ਨਾ ਆਫਿਸ ਜਲਦੀ ਜਾਣਾ, ਮੈਨੂੰ ਜਲਦੀ ਉਠਾ ਦੇਣਾ।
ਕਿੰਨੀ ਕੁ ਜਲਦੀ ਜਾਣਾ? ਅੱਗੇ ਵੀ ਤਾਂ ਜਲਦੀ ਜਾਂਦੇ ਹੋ।
ਨਹੀਂ, ਅਲਾਰਮ ਲਗਾਇਆ ਥੋੜਾ, ਟੂਰ ਤੇ ਜਾਣਾ ਮੈਂ।
ਅੱਛਾ, ਟੂਰ ਤੇ, ਚਲੋ।
ਹਾਂ, ਤੇ ਗੱਲ ਹੈ, ਮੈਨੂੰ ਤੁਸੀਂ ਥੋੜਾ ਜਲਦੀ ਉਠਾ ਦੇਣਾ।
ਜਗਾ ਦਾਂਗੀ ਮੈਂ ਤੁਹਾਨੂੰ ਜਲਦੀ।
ਹਾਂ।
ਕੋਈ ਆਇਆ, ਮੈਂ ਵੇਖ ਕੇ ਆਨੀ ਹਾਂ।
ਸਤਿ ਸ਼੍ਰੀ ਅਕਾਲ ਭਾਬੀ।
ਅਮਨ, ਸਤਿ ਸ਼੍ਰੀ ਅਕਾਲ।
ਹੈਗੇ ਭਾਜੀ ਘਰੇ?
ਘਰ ਹੀ ਹੈ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਅਮਨ, ਕੀ ਹਾਲ ਹੈ?
ਠੀਕ ਹੈ।
ਠੀਕ ਠਾਕ ਹੈ?
ਹੋਰ ਠੀਕ ਜੇ?
ਹਾਂ ਹਾਂ ਠੀਕ ਹੈ।
ਮੈਂ ਸੋਚਦਾ, ਮੈਂ ਕਿਹਾ ਚੱਲ ਨਾ ਗਏ ਹੁਣ ਕਿਤੇ।
ਨਹੀਂ, ਬਸ ਚੱਲੇ ਹੈ ਥੋੜੀ।
ਅੱਛਾ, ਹੋਰ ਠੀਕ ਠਾਕ ਸਭ?
ਹਾਂ, ਠੀਕ ਹੈ, ਆਪਣੀ ਸੁਣਾ। ਠੀਕ ਹੈ ਬਾਈ।
ਭਾਬੀ, ਪਾਣੀ ਪਿਆ ਦਿਓ।
ਪਾਣੀ ਲੈ ਕੇ ਆਨੀ ਮੈਂ।
ਹਾਂਜੀ। ਠੰਡਾ ਲਿਆਓ, ਗਰਮੀ ਬੜੀ ਜੇ ਬਾਹਰ, ਧੁੱਪ ਬੜੀ।
ਠੰਡਾ ਹੀ ਪਿਲਾਵਾਂਗੀ, ਗਰਮ ਥੋੜੀ ਦਵਾਂਗੀ, ਗਰਮੀ 'ਚ ਆਏ ਹੋ।
ਹੋਰ ਸੁਣਾ।
ਸਵੇਰੇ ਸਵੇਰੇ ਹੀ ਆ ਗਿਆ ਹੈ। ਸਾਨੂੰ ਕੋਈ ਕੰਮ ਕਰਨੀ ਹੈ, ਹੁਣ ਪਤਾ ਨਹੀਂ ਕਿਹੜੀ ਜ਼ਰੂਰਤ ਪੈ ਗਈ ਹੈ। ਅੱਗੇ ਲੇਟ ਹੁੰਦੇ ਪਏ ਕੰਮ ਤੋਂ।
ਹੁਣ
ਪੜ੍ਹਾਈ ਠੀਕ ਚੱਲਦੀ ਪਈ ਹੈ ਹੁਣ?
ਹਾਂਜੀ, ਪੜ੍ਹਾਈ ਤੇ ਠੀਕ ਹੀ। ਉਹ ਮੈਂ ਕਿਤਾਬਾਂ ਲੈਣੀਆਂ ਸੀ, ਤੁਹਾਨੂੰ ਕਿਹਾ ਸੀ ਨਾ।
ਓਹੋ ਹਾਂ, ਸੱਚ ਯਾਰ, ਤੈਨੂੰ ਮੈਂ ਅੱਜ ਦਾ ਕਿਹਾ ਤੈਨੂੰ ਮੈਂ ਯਾਰ, ਮੇਰੇ ਨਾਲ ਦਿਮਾਗ 'ਚ ਨਿਕਲ ਗਿਆ ਸਹੀ ਪਿੱਛੇ। ਕੋਈ ਨੀ, ਤੂੰ ਕੱਲ੍ਹ ਆ ਜੀ ਤੇ ਮੈਂ ਲਿਖਾਈਆਂ ਕਿ ਮੈਂ ਲੈਣ ਜਾਣਾ ਪੈਣਾ, ਪਰ ਥੋੜ੍ਹਾ ਜਿਹਾ ਮੈਨੂੰ ਟਾਈਮ ਨਹੀਂ ਲੱਗਾ ਤੇ ਸਵੇਰੇ ਅ, ਮੈਂ ਕੱਲ੍ਹ ਕੋਈ ਗੱਲ ਨਹੀਂ, ਕਿਤਾਬਾਂ ਲਿਆ ਕੇ ਰੱਖਾਂਗਾ, ਮੈਂ ਲੈ ਆਵਾਂਗਾ ਆਂਦੇ ਬਾਕੀ ਤੇ ਤੂੰ ਸ਼ਾਮੀ ਲੈ
ਚਲੋ ਕਰ ਦਿਓ। ਹਾਂਜੀ। ਅੱਗੇ ਲੇਟ ਹੁੰਦੇ ਨਾ। ਭਾਬੀ, ਠੰਡਾ ਨਹੀਂ ਖਾਇਆ ਪਾਣੀ?
ਉਹ ਬੋਤਲ ਨਾ ਬਾਹਰ ਹੀ ਰਹਿ ਗਈ ਸੀ, ਤਾਂ ਕਰਕੇ ਠੰਡਾ ਨਹੀਂ, ਤੇ ਫਰਿੱਜ 'ਚ ਨਾ ਕੋਈ ਬਰਫ਼ ਹੈ ਜਿਹੜਾ ਮੈਂ ਠੰਡਾ ਦੇ ਦਿੰਦੀ। ਚਲੋ ਕੋਈ ਨਹੀਂ, ਪੀ ਲਓ, ਗਰਮ ਹੀ ਪੀ ਲਓ।
ਚਲੋ ਠੀਕ ਹੈ ਭਾਈ, ਫਿਰ ਮੈਂ ਕੱਲ੍ਹ ਆਉਣਾ।
ਚੱਲ ਠੀਕ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਦੱਸ ਦੇ ਮੈਨੂੰ।
ਠੀਕ ਹੈ, ਹਾਂਜੀ ਹਾਂਜੀ।
ਮੇਰੀ ਗੱਲ ਸੁਣੋ।
ਗੱਲ ਵੇਲੇ ਤੂੰ ਸੁਣ, ਠੰਡਾ ਪਾਣੀ ਹੈਗਾ ਸੀ, ਫਿਰ ਵੀ ਉਹਨੂੰ ਤੂੰ ਠੰਡਾ ਪਾਣੀ ਦਿੱਤਾ ਨਹੀਂ ਹੈ, ਕੀ ਗੱਲ?
ਉਹ ਯਾਰ, ਫਰਿੱਜ 'ਚ ਨਹੀਂ ਬਰਫ਼ ਹੈਗੀ ਸੀ, ਮੈਂ ਝੂਠ ਬੋਲਦੀ ਪਈ ਹਾਂ? ਨਹੀਂ।
ਤੂੰ ਬਰਫ਼ ਪਾ ਕੇ ਥੋੜ੍ਹਾ ਠੰਡਾ ਹੁੰਦਾ, ਬੋਤਲਾਂ ਲੱਗੀਆਂ ਹੋਈਆਂ ਫਰਿੱਜ 'ਚ।
ਬੋਤਲ ਬਾਹਰ ਰਹਿ ਗਈ ਸੀ, ਬਾਹਰ ਪਈ ਰਹਿੰਦੀ ਹੈ ਤੇ ਗਰਮ ਹੋ ਗਿਆ ਪਾਣੀ। ਹੁਣ ਇਹਦੇ 'ਚ ਕੀ ਹੋ ਗਿਆ, ਗਰਮ ਪੀ ਲੂਗਾ ਤੇ।
ਹਾਂ, ਕੀ ਗੱਲ ਲੱਗੀ ਬੋਲ।
ਤੁਸੀਂ ਤਾਂ ਨਿੱਕੀ ਨਿੱਕੀ ਗੱਲ ਤੋਂ ਝਿੜਕਾਂ ਹੀ ਮਾਰਨ ਲੱਗ ਪੈਂਦੇ ਹੋ। ਪਾਣੀ ਗਰਮ ਦੇਤਾ, ਫਿਰ ਕੀ ਹੋ ਗਿਆ ਪਾਣੀ ਗਰਮ ਹੋ ਗਿਆ, ਆਪਾਂ ਵੀ ਤੇ ਪੀ ਲਈਦਾ। ਮੇਰੀ ਗੱਲ ਸੁਣੋ, ਤੁਸੀਂ ਹੁਣ ਆਪਣਾ ਘਰ ਬਾਰ ਹੀ ਲੁਟਾਉਣ ਲੱਗ ਪਏ ਹੋ।
ਹਾਂਜੀ।
ਹੁਣ ਕਿਤਾਬਾਂ ਲੈ ਕੇ ਦੇਣੀਆਂ, ਕਿਤਾਬਾਂ ਕਿਹੜੀਆਂ ਸਸਤੀਆਂ, ਦੋ ਦੋ ਹਜ਼ਾਰ ਦੀ ਵੀ ਇੱਕ ਹੈ ਕਿਤਾਬ।
ਮੇਰੀ ਗੱਲ ਸੁਣ, ਤੈਨੂੰ ਮੈਂ ਅੱਗੇ ਵੀ ਸਮਝਾਇਆ, ਤੂੰ ਵਿੱਚ ਬਹੁਤਾ ਨਾ ਬੋਲਿਆ ਕਰ। ਮੈਂ ਪੈਸੇ ਕਮਾਉਂਦਾ ਪਿਆ, ਮੈਨੂੰ ਪਤਾ ਕਿੱਥੇ ਖਰਚ ਕਰਨੇ ਆ, ਕਿਸ ਤਰ੍ਹਾਂ ਸੈਟਿੰਗ ਕਰਨੀ ਹੈ। ਨਾਲੇ ਤੈਨੂੰ ਇੱਕ ਗੱਲ ਦਾ ਸ਼ਾਇਦ ਪਤਾ ਨਹੀਂਗਾ, ਇਹਦੇ ਫਾਦਰ ਸਾਹਿਬ ਮੇਰੇ ਕੰਮ ਆਏ ਸੀ ਬੜੇ ਔਖੇ ਟਾਈਮ ਤੇ।
ਜੇ ਮੈਂ ਦਰ ਉਦੋਂ ਮੇਰਾ ਵਿਆਹ ਵੀ ਨਹੀਂ ਸੀ ਹੋਇਆ, ਉਹ ਦਰ ਦਰ ਧੱਕੇ ਖਾਂਦਾ, ਮੈਨੂੰ ਨੌਕਰੀ ਨਹੀਂ ਸੀ ਮਿਲਦੀ। ਇਹਦੇ ਫਾਦਰ ਸਾਹਿਬ ਨੇ ਮੇਰੀ ਸ਼ਿਕਾਇਤ, ਮੇਰੀ ਜਿਹੜੀ ਹੈ ਨਾ ਸਿਫਾਰਿਸ਼ ਕੀਤੀ ਸੀ ਮੇਰੇ ਬੋਸ ਅੱਗੇ, ਜਿਹੜਾ ਮੈਂ ਹੁਣ ਬੋਸ ਹੈਗਾ।
ਸਿਫਾਰਿਸ਼ ਕੀਤੀ ਸੀ ਤੇ ਸਾਰੀ ਚੀਜ਼ ਕੱਟੋ।
ਹੈਂ?
ਸ਼ਿਕਾਇਤ। ਅ, ਮੇਰੀ ਗੱਲ ਤੇ ਸੁਣੋ ਤੁਸੀਂ।
ਪਹਿਲੇ ਮੇਰੀ ਗੱਲ ਸੁਣ ਤੂੰ। ਪਾਣੀ ਠੰਡਾ ਹੈਗਾ ਸੀ ਆਪਣੇ ਕੋਲ, ਤੂੰ ਠੰਡਾ ਪਾਣੀ ਕਿਉਂ ਨਹੀਂ ਦਿੱਤਾ ਉਹਨਾਂ ਨੂੰ?
ਠੰਡਾ ਪਾਣੀ? ਠੰਡਾ ਪਾਣੀ ਕਿੱਥੇ ਹੈਗਾ ਸੀ?
ਹਾਂਜੀ,
ਪਾਣੀ ਦੀ ਬੋਤਲ ਤੇ ਬਾਹਰ ਹੀ ਪਈ ਰਹਿ ਗਈ ਕਿਚਨ 'ਚ, ਤੇ ਬਰਫ਼ ਵੀ ਕੋਈ ਨਹੀਂ ਸੀ ਹੈਗੀ ਜਿਹੜੀ ਮੈਂ ਪਾ ਦਿੰਦੀ।
ਇੱਕੋ ਬੋਤਲ ਹੈ।
ਉਹ ਪਈਆਂ ਰਹਿ ਗਈਆਂ, ਸਾਰੀਆਂ ਹੀ ਪਈਆਂ ਸੀ ਅੱਜ। ਮੈਂ ਸਵੇਰੇ ਸਫਾਈ ਕੀਤੀ ਸੀ ਨਾ ਫਰਿੱਜ ਦੀ, ਤਾਂ ਕਰਕੇ। ਚਲੋ ਫਿਰ ਕੀ ਹੋਇਆ, ਗਰਮ ਪੀ ਲਿਆ, ਠੰਡਾ ਪੀ ਲਿਆ, ਪਾਣੀ ਪੀਣਾ ਹੈ। ਤੁਸੀਂ ਤੇ ਇੰਝ ਕਰਦੇ ਹੋ, ਨਿੱਕੀ ਨਿੱਕੀ ਗੱਲ ਤੇ ਨਾ ਝਿੜਕਾਂ ਮਾਰਨ ਦਾ ਮੌਕਾ ਹੀ ਲੱਭਦੇ ਹੋ ਤੁਸੀਂ ਤੇ। ਤੇ ਗੱਲ ਸੁਣ, ਹੁਣ ਕਿਤਾਬਾਂ ਲੈ ਕੇ ਦੇਣ ਲੱਗੇ ਹੋ? ਪਤਾ ਕਿੰਨੀਆਂ ਮਹਿੰਗੀਆਂ ਹੁੰਦੀਆਂ ਕਿਤਾਬਾਂ ਅਮਨ ਦੀਆਂ? ਇੱਕ ਇੱਕ ਕਿਤਾਬ ਦੋ ਦੋ ਹਜ਼ਾਰ ਰੁਪਏ ਦੀ ਹੈ।
ਯਾਰ ਮੇਰੀ ਗੱਲ ਸੁਣ, ਦੋ ਹਜ਼ਾਰ ਦੀ ਹੋਵੇ ਤੇ ਭਾਵੇਂ ਤਿੰਨ ਹਜ਼ਾਰ ਦੀ ਹੋਵੇ, ਮੈਂ ਲੈ ਕੇ ਦੇਣੀ ਨਾ, ਤੂੰ ਥੋੜ੍ਹੀ ਲੈ ਕੇ ਦੇਣੀ ਹੈ। ਤੂੰ ਕਿੰਨੀ ਗੱਲ ਕਰਨੀ ਹੈ ਮੈਨੂੰ? ਨਾਲੇ ਉਹਨਾਂ ਦਾ ਪਤਾ ਕਿੰਨਾ ਅਹਿਸਾਨ ਆ, ਉਹਨੇ ਫਾਦਰ ਸਾਹਿਬ ਦਾ ਮੇਰੇ ਤੇ ਕਿੰਨਾ ਅਹਿਸਾਨ ਸੀ। ਜਾਂ ਉਹਨੂੰ ਮੈਂ ਛੋਟੇ ਭਰਾਵਾਂ ਵਰਗਾ ਸਮਝਦਾ। ਉਹਨਾਂ ਨੇ ਕੋਈ ਟਾਈਮ ਇਹੋ ਜਿਹਾ ਹੈਗਾ ਸੀ ਜਦੋਂ ਮੇਰੇ ਕੋਲ ਕੋਈ ਕੰਮ ਨਹੀਂ ਸੀ, ਕੋਈ ਕਾਰ ਨਹੀਂ ਸੀ, ਉਹਨਾਂ ਨੇ ਪੈਸੇ ਲਗਾ ਕੇ ਮੈਨੂੰ ਕੰਮ ਲਵਾ ਕੇ ਦਿੱਤਾ ਸੀਗਾ, ਤੇ ਉਹਦੀ ਬਦੌਲਤ ਅੱਜ ਮੇਰਾ ਬਿਜ਼ਨਸ ਚੱਲਣ ਡਿਆ ਵਾ। ਸਮਝ ਗਈ?
ਤੇ ਉਹਨਾਂ ਦਾ ਅਹਿਸਾਨ ਹੈ, ਸਾਰੀ ਜ਼ਿੰਦਗੀ ਹੁਣ ਆਪਾਂ ਉਹਨਾਂ ਦਾ ਖਰਚਾ ਥੋੜ੍ਹੀ ਢਾਹ ਲਾਂਗੇ, ਸਾਰੀ ਜ਼ਿੰਦਗੀ ਉਹਨਾਂ ਦਾ ਖਰਚਾ ਕਰਦੇ ਰਹੀਏ।
ਤੇ ਰਾਜੇ ਮੇਰੀ ਗੱਲ ਸੁਣ, ਜੇ ਉਹਦੇ ਮਾਂ ਪਿਓ ਜਿੰਦਾ ਹੁੰਦੇ ਨਾ, ਤਿੰਨ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ। ਇਹ ਇਕੱਲਾ ਇਕੱਲਾ ਮੁੰਡਾ ਉਹਨਾਂ ਦਾ, ਤੇ ਇਹ ਪੜ੍ਹਾਈ ਕਰਨ ਡਿਆ, ਇਹਦਾ ਕੋਰਸ ਨਹੀਂ ਕੰਪਲੀਟ ਹੋਇਆ। ਤੇ ਮੇਰਾ ਨਹੀਂ ਕੋਈ ਫਰਜ਼ ਬਣਦਾ ਕਿ ਮੈਂ ਉਹਨਾਂ ਦੀ ਹੈਲਪ ਕਰਾਂ? ਮੇਰੇ ਜੋ ਅੱਜ ਅੱਜ ਦੇ ਟਾਈਮ ਜੋ ਵੀ ਕੁਛ ਸਾਡੇ ਕੋਲ ਹੈਗਾ ਨਾ, ਉਹਨਾਂ ਦੀ ਬਦੌਲਤ ਹੈ। ਇਹ ਖਾਂਦੇ ਪੀਂਦੇ ਪਏ ਆ, ਜੋ ਵੀ ਆਪਾਂ ਬਿਜ਼ਨਸ ਚਲਾਉਂਦੇ ਪਏ ਆ, ਉਹਨਾਂ ਦੀ ਬਦੌਲਤ ਹੈ।
ਤੁਸੀਂ ਨਾ ਅਹਿਸਾਨ ਦੇ ਥੱਲੇ ਦੱਬੇ ਰਹਿਣਾ ਤੇ ਆਪਣਾ ਘਰ ਬਾਰ ਲੁਟਾਈ ਜਾਓ, ਸਾਡੇ ਜੋਗਾ ਕੁਛ ਨਾ ਜੋੜਨਾ, ਜੋ ਹੈਗਾ ਨਾ ਅਮਨ ਨੂੰ ਦੇਈ ਜਾਓ, ਸਾਰਾ ਕੁਝ ਚੁੱਕ ਕੇ ਦੇ ਦਿਓ।
ਦੇ- ਦੇਖੋ ਜੀ, ਜਿੰਨਾ ਜਿੰਨਾ ਹੋ ਸਕੇਗਾ ਮੈਂ ਕਰਾਂਗਾ, ਤੂੰ ਉਹਦੀ ਦਖਲਅੰਦਾਜ਼ੀ ਨਾ ਕਰਿਆ ਕਰ, ਕੋਈ ਕਿਸੇ ਦਾ ਅਹਿਸਾਨ ਵੀ ਸਮਝ ਲਿਆ ਕਰ,
ਚਲੋ ਤੁਸੀਂ ਤਾਂ ਮੰਨਣੀ ਤੇ ਹੈ ਨਹੀਂ ਮੇਰੀ ਗੱਲ, ਫਿਰ ਕਹਿਣ ਦਾ ਤੁਹਾਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈ।
ਇਹੋ ਜਿਹੀ ਗੱਲਾਂ ਨਾ ਸਮਝਾਇਆ ਕਰ ਮੈਨੂੰ। ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਕਰਦੀ ਰਹਿੰਦੀ।
ਜਿੰਨਾ ਮਰਜ਼ੀ ਸਮਝਾ ਲੈ ਇਹਨਾਂ ਨੂੰ, ਜੋ ਅਮਨ ਹਰ ਗੱਲ 'ਚ ਅਮਨ, ਅਮਨ ਨੇ ਕੀ ਖਾਧਾ ਹੈ, ਅਮਨ ਨੇ ਕੀ ਪੀਤਾ ਹੈ, ਅਮਨ ਨੂੰ ਇਹ ਚਾਹੀਦਾ ਹੈ, ਅਮਨ ਨੂੰ ਉਹ ਚਾਹੀਦਾ ਹੈ। ਹਰ ਚੀਜ਼ ਵਿੱਚ ਅਮਨ ਅਮਨ ਅਮਨ। ਮੈਂ ਨਾਂ ਸੁਣ ਕੇ ਨਾ ਪਰੇਸ਼ਾਨ ਹੋ ਗਈ ਅਮਨ ਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਰਾ ਘਰ ਬਾਰ ਲੁਟਾ ਕੇ ਫੇਰ ਇਹਨੂੰ ਚੈਨ ਮਿਲਣਾ। ਅਹਿਸਾਨ ਹੈ, ਅਹਿਸਾਨ ਮੰਨਿਆ ਸਾਡੇ ਤੇ ਅਹਿਸਾਨ ਹੈ, ਪਰ ਸਾਰੀ ਜ਼ਿੰਦਗੀ ਥੋੜ੍ਹੀ ਆਪਾਂ ਬੋਝ ਝੱਲ ਲਵਾਂਗੇ। ਮੈਨੂੰ ਨਾ ਕੋਈ ਸਕੀਮ ਲਾਣੀ ਪੈਣੀ ਹੈ, ਕੋਈ ਨਾ ਕੋਈ ਹੀਲਾ ਸਵੇਲਾ ਕਰਨਾ ਪੈਣਾ ਹੈ। ਇਹ ਘਰ 'ਚ ਨਾ ਅਮਨ ਨਾ ਵੜੇ, ਕੋਈ ਨਾ ਕੋਈ ਤਰਕੀਬ ਸੋਚਣੀ ਪੈਣੀ ਮੈਨੂੰ ਕਿ ਅਮਨ ਆਵੇ ਹੀ ਨਾ ਇੱਥੇ। ਦੁਖੀ ਆ ਗਈ ਮੈਂ ਅਮਨ ਤੋਂ।
ਮੇਰੀ ਗੱਲ ਸੁਣ, ਅਹ ਚਾਹ ਬਣਾ ਥੋੜੀ, ਚਾਹ ਪੀ ਕੇ ਫਿਰ ਮੈਂ ਜਾਣਾ ਆਫਿਸ ਤੇ ਮੈਂ ਵਾਸ਼ਰੂਮ ਹੋ ਗਿਆ ਜਰਾ।
ਠੀਕ। ਚਲੋ। ਚਲੋ ਠੀਕ ਹੈ, ਬਣਾ ਲਾਂਗੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਸਿੱਧਾ ਹੀ ਅੰਦਰ ਆ ਗਏ ਹੋ?
ਭਾਬੀ, ਦਰਵਾਜ਼ਾ ਖੁੱਲ੍ਹਾ ਹੈ ਨਾ ਤਾਂ ਕਰਕੇ।
ਦਰ- ਦਰਵਾਜ਼ਾ ਖੁੱਲ੍ਹਾ ਹੋਵੇ, ਦਰਵਾਜ਼ਾ ਖੜਕਾ ਕੇ ਅੰਦਰ ਆਈਦਾ ਹੈ। ਹੋਰ ਕਿੱਦਾਂ?
ਭਾਜੀ ਕਿੱਥੇ ਗਏ?
ਭਾਈ ਨਾਲ ਕੀ ਕੰਮ ਪੈ ਗਿਆ, ਤੁਸੀਂ ਦੱਸੋ।
ਉਹ ਭਾਬੀ, ਕਿੱਥੇ ਗਏ ਫਿਰ ਵੀ?
ਤੁਸੀਂ ਕੰਮ ਦੱਸੋ ਨਾ।
ਉਹ ਮੇਰੀ ਕਾਲਜ ਨਾ ਫੀਸ ਲੇਟ ਹੋ ਗਈ ਸੀ ਤੇ ਮੈਂ ਭਾਜੀ ਨੂੰ ਕਿਹਾ ਸੀ ਫੀਸ ਦਾ।
ਆ ਗਏ ਹੁਣ ਖਰਚਾ ਕਰਨ, ਹੁਣ ਕੋਈ ਨਾ ਕੋਈ ਪੱਕੀ ਸਕੀਮ ਲਾਣੀ ਪੈਣੀ ਹੈ। ਅਮਨ, ਛੱਡ ਮੇਰਾ ਹੱਥ। ਤੈਨੂੰ ਸ਼ਰਮ ਨਹੀਂ ਆਉਂਦੀ, ਮੇਰਾ ਹੱਥ ਫੜ ਲਿਆ? ਇਹ ਤੇਰੇ ਤੇ ਕਿੰਨਾ ਭਰੋਸਾ ਕਰਦੀ ਹੈ।
ਭਾਬੀ, ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਛੱਡ ਮੇਰਾ ਹੱਥ, ਇਹਨਾਂ ਨੂੰ ਮੈਂ ਬੁਲਾਉਣ ਲੱਗੀ, ਛੱਡ। ਤੈਨੂੰ ਸ਼ਰਮ ਨਹੀਂ ਆਉਂਦੀ?
ਕੀ ਹੈ?
ਤੂੰ ਕਹਿੰਦੀ ਸੀ ਤੈਨੂੰ ਭਰਾਵਾਂ ਵਾਂਗ ਸਮਝਦੀ ਹੈ। ਵੇਖੋ ਮੇਰਾ ਹੱਥ ਨਹੀਂ ਛੱਡਦਾ ਪਿਆ, ਮੇਰੇ ਤੇ ਅੱਖ ਰੱਖਦਾ ਵੀ ਇਹਨੂੰ ਮੈਂ।
ਭਾਈ, ਆਹ ਵੇਖੋ ਭਾਬੀ ਝੂਠਾ ਨਾ। ਭਾਬੀ, ਕਿਉਂ ਝੂਠਾ ਨਾਂ ਲਾਈ ਜਾਂਦੇ? ਮੈਂ ਤੁਹਾਨੂੰ ਕੀ ਕਿਹਾ ਵਾ? ਭਾਈ, ਐਵੇਂ ਦੱਸੋ, ਮੇਰਾ ਝੂਠਾ ਨਾਂ ਲਾਈ ਜਾਂਦੇ।
ਮੈਂ ਮੈਂ ਝੂਠ ਬੋਲਾਂਗੀ? ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਮੈਂ ਝੂਠ ਬੋਲਾਂਗੀ ਇਹਦੇ ਤੇ? ਤੁਸੀਂ ਭਰਾਵਾਂ ਵਾਂਗ ਸਮਝਦੇ ਹੋ ਤੇ ਵੇਖੋ, ਤੁਹਾਡੀ ਵਹੁਟੀ ਤੇ ਅੱਖ ਰੱਖਦਾ ਹੈ।
ਅਮਨ, ਕੀ ਗੱਲ ਹੈ?
ਭਾਈ, ਇਦਾਂ ਦੀ ਕੋਈ ਗੱਲ ਨਹੀਂ ਹੈ, ਮੈਂ ਬਸ ਤੁਹਾਡੇ ਬਾਰੇ ਪੁੱਛਿਆ ਵਾ, ਐਵੇਂ ਭਾਬੀ ਝੂਠਾ ਨਾਂ ਲਾਈ ਤੇ ਮੈਨੂੰ ਸਮਝ ਨਹੀਂ ਆਉਂਦੀ ਕਿਉਂ ਕਰਨ ਦੇ ਇਦਾਂ।
ਯਾਰ, ਉਹ ਝੂਠ ਬੋਲਣ ਡਈ ਹੈ? ਇਹੋ ਜਿਹੀ ਗੱਲ ਝੂਠ ਬੋਲਿਆ ਤੇ ਦੱਸ ਮੈਨੂੰ।
ਕੋਈ ਜਨਾਨੀ ਨਹੀਂ, ਕੋਈ ਜਨਾਨੀ ਹੋ ਕੇ ਆਪਣੇ ਕਰੈਕਟਰ ਤੇ ਖੁਦ ਇਲਜ਼ਾਮ ਲਾਵੇਗੀ?
ਭਾਈ, ਤੁਹਾਨੂੰ ਮੈਂ ਕਿੱਦਾਂ ਸਮਝਾਵਾਂ, ਮੈਂ ਕੁਛ ਨਹੀਂ ਕੀਤਾ, ਉਹ ਝੂਠਾ ਨਾਂ ਲਾਈ ਜਾਂਦੇ ਮੇਰਾ।
ਉਹ ਕੀ ਕਹਿੰਦੇ ਝੂਠਾ ਨਾ ਲਈ ਜਾਂਦੇ? ਤੂੰ ਝੂਠ ਬੋਲੇਗੀ?
ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ? ਮੈਂ ਕੋਈ ਜਨਾਨੀ ਹੋ ਕੇ ਝੂਠ ਬੋਲੇਗੀ ਆਪਣੇ ਕਰੈਕਟਰ ਬਾਰੇ? ਔਰ ਤੁਹਾਡਾ ਭਰਾ, ਤੁਸੀਂ ਇਹਨੂੰ ਸਕੇ ਭਰਾਵਾਂ ਵਾਂਗ ਸਮਝਦੇ ਹੋ, ਵੇਖ ਲਓ ਕਿਵੇਂ ਨਾਜਾਇਜ਼ ਫਾਇਦਾ ਚੁੱਕਦਾ ਹੈ।
ਅਮਨ ਤੈਨੂੰ
ਮੈਨੂੰ ਤੇ ਸ਼ੁਰੂ ਤੋਂ ਹੀ ਲੱਗਦਾ ਸੀ ਕਿ ਇਹਦੀ ਮੇਰੇ ਤੇ ਅੱਖ ਹੈਗੀ ਹੈ, ਪਰ ਅੱਜ ਵੇਖ ਲਓ, ਅੱਜ ਸਾਬਿਤ ਕਰ ਹੀ ਦਿੱਤਾ। ਮਾੜਾ ਜਿਹਾ ਤੁਸੀਂ ਇੱਧਰ ਉੱਧਰ ਹੋਏ ਨੀ।
ਭਾਬੀ, ਕਿਉਂ ਭਾਬੀ ਦਿਓਰ ਦੇ ਰਿਸ਼ਤੇ ਨੂੰ ਬਦਨਾਮ ਕਰਨ ਦੇ ਜੇ?
ਅਮਨ, ਮੇਰੀ ਗੱਲ ਸੁਣ, ਇਸ ਤਰ੍ਹਾਂ ਕੋਈ ਵੀ ਜਨਾਨੀ ਆਪਣੇ ਤੇ ਇਲਜ਼ਾਮ ਨਹੀਂ ਲਾਏਗੀ, ਨਾਲ ਉਹਦੀ ਇਨਸਲਟ ਹੈ।
ਭਾਈ,
ਸਮਝਾਈ ਤੈਨੂੰ ਗੱਲ? ਪਰ ਤੇਰੀ ਜੋ ਤੂੰ ਅੱਜ ਕੀਤਾ ਨਾ, ਚੰਗਾ ਨਹੀਂ ਕੀਤਾ। ਮੈਂ ਤੇ ਤੇਰੇ ਫਾਦਰ ਪਿੱਛੇ ਉਹ ਉਹਨਾਂ ਦੇ ਅਹਿਸਾਨ ਦੇ ਥੱਲੇ ਦੱਬਿਆ ਵਾਂ, ਤਾਂ ਕਰਕੇ ਤੈਨੂੰ ਮੈਂ ਹਰ ਦਫਾ ਝੱਲਦਾ ਰਿਹਾ।
ਇਹਨੂੰ ਕਹਿ ਦੋ ਸਾਡੇ ਘਰ ਨਾ ਵੜੇ, ਸਾਡੇ ਘਰ ਨਾ ਵੜੇ, ਜਾਂ ਇਹ ਰਹੂਗਾ ਜਾਂ ਮੈਂ ਰਹੂੰਗੀ।
ਅਮਨ, ਤੂੰ ਚੱਲ ਜਾ ਤੂੰ ਤੇ ਦੁਬਾਰਾ ਮੈਨੂੰ ਸ਼ਕਲ ਨਾ ਵਿਖਾਈ ਆਪਣੀ। ਸਮਝ ਆਈ ਗੱਲ? ਬਸ ਇਸ ਤੋਂ ਬਾਅਦ ਮੈਂ ਤੈਨੂੰ ਕੁਝ ਨਹੀਂ ਕਹਿ ਸਕਦਾ। ਜਾ ਚੱਲ, ਚਲੇ ਜਾ ਤੂੰ।
ਠੀਕ ਆ ਭਾਜੀ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਮੈਂ ਕੁਛ ਨਹੀਂ ਕੀਤਾ, ਭਾਬੀ ਝੂਠ ਬੋਲਣ ਦੇ।
ਬਹਿ ਜਾ ਯਾਰ।
ਵੇਖ ਲਓ, ਅੱਜ ਕੱਲ ਤੇ ਭਲਾ ਕਰਨ ਦਾ ਜ਼ਮਾਨਾ ਹੀ ਨਹੀਂਗਾ। ਅੱਜ ਤੇ ਤੁਸੀਂ ਘਰ ਹੈਗੇ ਸੀ ਤਾਂ ਮੇਰਾ ਬਚਾਅ ਹੋ ਗਿਆ, ਨਹੀਂ ਤੇ ਇਹਦੀ- ਇਹਦਾ ਕੀ ਭਰੋਸਾ ਸੀ।
ਮੈਨੂੰ ਸਮਝ ਨਹੀਂ ਆਈ ਇਹਨੇ ਇਸ ਤਰ੍ਹਾਂ ਕਿਸ ਤਰ੍ਹਾਂ ਕੀਤਾ ਅੱਜ। ਮੈਂ ਤੇ ਬੜਾ ਇਹਨੇ ਬਹੁਤ ਨੇਕ ਦਿਲ ਸਮਝਦਾ ਹਾਂ ਕਿ ਨੇਕ ਦਿਲ ਇਨਸਾਨ ਹੈਗਾ ਵਾ। ਜਿਹਦੇ ਜਿਹਦੇ ਫਾਦਰ ਇੰਨੇ ਚੰਗੇ ਤੇ ਆਪ ਹੀ ਚੰਗਾ ਹੀ ਹੋਏਗਾ, ਪਰ ਮੈਨੂੰ ਕੀ ਪਤਾ ਇਹ ਆਸਤੀਨ ਦਾ ਸਾਪ ਹੈ।
ਸਾਰਾ ਮੂਡ ਹੀ ਅਪਸੈਟ ਕਰਕੇ ਰੱਖ ਦਿੱਤਾ। ਸਾਰੇ ਮੇਰੀ ਕੀ ਕੀ ਸੋਚਿਆ ਸੀ ਮੈਂ ਇਹਦੇ ਬਾਰੇ ਤੇ ਕਿ ਮੈਂ ਵੀ ਉਹਨਾਂ ਉਸ ਮੁਕਾਮ ਤੇ ਨਾ ਹੋਵਾਂ ਜਿਹੜੇ ਮੁਕਾਮ ਤੇ ਮੈਂ ਇਹਨੂੰ ਪਹੁੰਚਾਵਾਂ। ਪਰ ਉਹ ਹਿਸਾਬ ਹੋ ਗਿਆ, ਨੇਕੀ ਕਰੋ ਦਰਿਆ ਮੇ ਡਾਲ। ਭਲਾ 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 ਵੀ ਕੋਈ ਫਾਇਦਾ ਵੀ ਆਪਣਾ ਕੋਈ ਕੋਈ ਕਰਾ ਸਕਦਾ। ਚੱਲ ਛੱਡ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਅੱਗੇ ਤੋਂ ਨਾ ਆਵੇ ਸਾਡੇ ਘਰ।
ਮੈਂ ਹੁਣ ਨਹੀਂ ਆਏਗਾ, ਹੁਣ ਕਿਉਂ ਆਏਗਾ?
ਤੇ ਬਿਲਕੁਲ ਇਹਨੂੰ ਬੁਲਾਣਾ ਚਲਾਣਾ ਨਹੀਂ, ਕੋਈ ਫੋਨ ਵੀ ਨਹੀਂ ਚੁੱਕਣਾ ਇਹਦਾ।
ਤੂੰ ਦਰਵਾਜ਼ਾ ਨਹੀਂ ਖੋਲਣਾ ਇਹਨੂੰ, ਉਹਨੇ ਦਰਵਾਜ਼ਾ ਵੀ ਨਹੀਂ ਖੋਲਣਾ।
ਤੇ ਫੋਨ ਵੀ ਨਹੀਂ ਚੁੱਕਣਾ, ਨਾ ਇਹਨੂੰ ਕਰਨਾ।
ਇਹਦਾ ਨੰਬ ਇਹਦਾ ਨੰਬਰ ਬਲੌਕ 'ਚ ਪਾ ਦੇ, ਇਹਦਾ ਨੰਬਰ ਬਲੌਕ 'ਚ ਪਾ ਦੇ, ਠੀਕ ਹੈ? ਇਹਦਾ ਕੋਈ ਕੰਟੈਕਟ ਨਹੀਂ ਹੋਣਾ ਚਾਹੀਦਾ ਸਾਡੇ ਕੋਲ। ਜੇ ਬਾਈ ਚਾਂਸ ਭੁੱਲ ਭੁਲੇਖੇ ਕਿਸੇ ਨੰਬਰ ਤੋਂ ਕਰਦਾ ਹੈ, ਇਹਦਾ ਫੋਨ ਨਾ ਮੈਂ ਚੁੱਕਣਾ ਨਾ ਤੂੰ ਚੁੱਕਣਾ। ਠੀਕ ਹੈ? ਖੁਸ਼ ਹਾਂ ਹੁਣ?
ਠੀਕ ਆ, ਮੈਨੂੰ ਤੇ ਆਪਣੀ ਸੇਫਟੀ ਚਾਹੀਦੀ ਹੈ।
ਬਸ ਸਾਡੀ ਸੇਫਟੀ ਇਹਦੇ ਵਿੱਚ ਹੀ ਹੈ। ਠੀਕ ਹੈ, ਜਿੰਨਾ ਭਲਾ ਕਰਨਾ ਹੀ ਕਰਤਾ। ਪਰ ਮੈਨੂੰ ਬੜਾ ਮਹਿਸੂਸ ਜਿਹਾ ਹੋਣ ਡਿਆ ਕਿ ਇਸ ਤਰ੍ਹਾਂ ਦਾ ਜੋ ਸਿਸਟਮ ਅੱਜ ਹੋਇਆ ਨਾ, ਬਹੁਤ ਮਾੜੀ ਗੱਲ ਹੋਈ, ਬਹੁਤ ਸ਼ੇਮਫੁਲ ਫੀਲ ਮਹਿਸੂਸ ਹੋ ਰਿਹਾ। ਚੱਲ ਠੀਕ ਹੈ ਯਾਰ, ਮੈਂ ਜਾਵਾਂ ਫਿਰ।
ਜਾਓ।
ਚੱਲ ਠੀਕ ਹੈ, ਮੈਂ ਚੱਲਾਂ।
ਇੰਜ ਥੋੜੀ ਇਹਨੇ ਆਣਾ ਚੜਾਣਾ ਸੀ ਇਹਦਾ। ਮੇਰਾ ਭਰਾ, ਮੇਰਾ ਭਰਾ, ਅਹਿਸਾਨ ਮੇਰਾ ਉਹਦੇ ਤੇ, ਇਹਨੇ ਤੇ ਘਰ ਵੱਲ ਲੁਟਾ ਕੇ ਰਹਿਣਾ ਸੀ। ਇੱਕੋ ਹੀ ਮਿੰਟ 'ਚ ਕਰਤਾ ਨਾ ਦੋਵਾਂ ਦਾ ਰਿਸ਼ਤਾ ਤਾੜ ਫਾੜ। ਮੈਂ ਕਿਹਾ ਤੁਸੀਂ ਵੀ ਨਾ ਥੋੜਾ ਬਾਜ਼ਾਰ ਹੋਵੋ,
ਮੈਂ ਵੇਖਦਾ ਹੋ ਜਾਂਦਾ ਥੋੜਾ ਕੰਮ ਜਿਹਾ ਰਹਿ ਗਿਆ।
ਤੇ ਮੈਂ ਵੀ ਕੋਈ ਥੋੜਾ ਕੰਮ ਕਰ ਲਵਾਂ, ਤੇ ਉਹ ਆਣੇ ਵਾਲੇ ਹੋਣੇ ਆ, ਮੁੰਡੇ ਨੇ ਆਏ ਨਾ, ਮੈਂ ਜਲਦੀ ਕਰ ਲਓ ਫਿਰ।
ਹਾਂ, ਚਲੋ ਠੀਕ ਹੈ, ਠੀਕ ਹੈ।
ਲੋ ਬੈਲ ਤੇ ਵੱਜ ਗਈ ਹੈ, ਵੇਖਾਂ ਕਿੱਦਾਂ ਕੌਣ ਆਇਆ ਵਾ।
ਚਲੋ।
ਤੂੰ ਅਮਨ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਤੂੰ ਕਿੱਧਰ?
ਬਸ ਕਰ। ਉਹ ਭਾਬੀ ਜੀ, ਮੈਂ ਨਾ ਆਇਆ ਸੀ ਅੰਮ੍ਰਿਤਸਰ, ਉਹ ਦਰਅਸਲ ਮੈਂ ਦਿੱਲੀ ਸ਼ਿਫਟ ਹੋ ਗਿਆ ਹੈ ਨਾ, ਤਿੰਨ ਸਾਲ ਬਾਅਦ ਆਇਆ। ਮੈਂ ਕਿਹਾ ਭਾਈ ਨੂੰ ਮਿਲਣਾ। ਹੈਗੇ ਭਾਈ ਘਰੇ?
ਭਾਈ ਤੇ ਘਰ ਹੈ, ਪਰ ਮਿਲਣ ਇੰਨੀ ਕਿਹੜੀ ਜ਼ਰੂਰਤ ਹੋ ਗਈ ਜਿਹੜਾ
ਅੱਛਾ, ਚਲੋ ਮੈਂ ਮਿਲ ਲੈਂਦਾ ਉਹਨਾਂ ਨੂੰ। ਭਾਜੀ,
ਇਹ ਤੇ ਜ਼ਬਰਦਸਤੀ ਅੰਦਰ ਵੜ ਗਿਆ, ਫੇਰ ਉਹੀ ਕੰਮ ਸ਼ੁਰੂ ਹੋਣ ਲੱਗਿਆ ਲੱਗਦਾ। ਵੇਖਦੀ ਆ ਮੈਂ ਕਿਵੇਂ ਹੁਣ ਆਉਂਦਾ ਇੱਥੇ।
ਭਾਜੀ, ਭਾਜੀ, ਕਿੱਥੇ?
ਕੀ ਭਾਜੀ ਭਾਜੀ ਕਰੀ ਜਾਂਦਾ ਵੇ? ਕੀ ਭਾਜੀ ਭਾਜੀ?
ਦੋ ਮਿੰਟ ਮਿਲਣਾ ਬਸ ਭਾਜੀ ਨੂੰ।
ਉਹਨਾਂ ਨੇ ਨਹੀਂ ਤੈਨੂੰ ਮਿਲਣਾ, ਉਹਨਾਂ ਨੇ ਨਹੀਂ ਮਿਲਣਾ, ਮੈਂ ਮਿਲਣ ਵੀ ਨਹੀਂ ਦੇਣਾ।
ਭਾਜੀ, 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 ਅਮਨ, ਭਾਜੀ,
ਹਾਂਜੀ,
ਤੂੰ ਕਿੱਥੇ ਯਾਰ? ਤੂੰ ਕਿੱਧਰ ਆ ਗਿਆ ਅੱਜ?
ਭਾਜੀ, ਮੈਂ ਇੰਨੇ ਸਾਲਾਂ ਬਾਅਦ ਅੰਮ੍ਰਿਤਸਰ ਆਇਆ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਮਿਲ ਜਾਂਦਾ।
ਜੇ ਇੰਨੀ ਦੇਰ ਨਹੀਂ ਮਿਲਿਆ ਤਾਂ ਹੁਣ ਮਿਲ ਕੀ ਕਰਨਾ ਸੀ? ਹੁਣ ਤੋਂ ਬਾਅਦ ਤੂੰ ਮਿਲਿਆ ਮੈਨੂੰ? ਨਹੀਂ ਨਾ ਮਿਲਿਆ। ਆਪਣੀ ਗਲਤੀ ਨੂੰ ਪਛਤਾਉਂਦਾ ਰਿਹਾ ਨਾ।
ਤਿੰਨ ਦਿਨਾਂ ਬਾਅਦ ਮਿਲੇ ਆ, ਕੋਈ ਗੱਲ ਕਰਦੇ ਆ। ਮੈਨੂੰ ਦਰਅਸਲ ਕੋਈ ਕੰਮ ਹੀ, ਮੈਂ ਤਾਂ ਆਇਆ ਅੱਜ।
ਕਿਹੜੀਆਂ ਗੱਲਾਂ, ਕਿਹੜੀਆਂ ਗੱਲਾਂ? ਅੱਗੇ ਤੂੰ ਸਾਡੇ ਨਾਲ ਘੱਟ ਕੀਤਾ ਹੈ।
ਹੁਣ ਕਿੱਧਰ ਆਇਆ ਫਿਰ ਤੂੰ?
ਭਾਈ, ਤੁਹਾਨੂੰ ਦੱਸਿਆ ਤਾਂ ਹੈਗਾ ਵਾ, ਮੈਨੂੰ ਕੋਈ ਕੰਮ ਸੀ, ਮੈਂ ਤਾਂ ਕਰਕੇ ਆਇਆ ਵਾਂ।
ਤੈਨੂੰ ਕਿੱਥੇ ਕੰਮ ਸੀਗਾ? ਸਾਡੇ ਨਾਲ ਕੰਮ ਸੀ?
ਕੰਮ ਹੀ ਭਾਜੀ, ਮੈਂ ਤਾਂ ਤੁਹਾਨੂੰ ਮਿਲਣ ਹੀ ਆਇਆ ਵਾਂ।
ਮਿਲਣ ਆਇਆ? ਕਿਹੜਾ ਮਿਲਣਾ? ਆਪਾਂ ਨੇ ਤੇਰੇ ਤੇਰੇ ਨਾਲ ਵਰਤਣਾ ਖਤਮ ਕਰਤੀ ਹੈ। ਆਪਾਂ ਕੋਈ ਮੇਲ ਮਿਲਾਪ ਨਹੀਂ ਕਰਨਾ ਤੇ ਜਾ ਇੱਥੋਂ,
ਮਿਲ ਲਿਆ ਨਾ ਹੁਣ? ਜਾ ਭਾਈ ਜਾਓ, ਤੁਸੀਂ ਜਾਓ। ਸਾਡੇ ਨਾਲ ਗੈਸਟ ਆਉਣ ਵਾਲੇ ਵੈਸੇ ਵੀ।
ਜਾ ਇੱਥੋਂ। ਮੇਰੀ ਭੈਣ ਨੂੰ ਨਾ ਵੇਖਣ ਵਾਲਾ ਮੁੰਡਾ ਆਉਣ ਲੱਗਾ ਹੈ।
ਚਲੋ ਕੋਈ ਗੱਲ ਨਹੀਂ, ਚੱਲ
ਉਹਦੇ ਸਾਹਮਣੇ ਮੈਂ ਨਹੀਂ ਕਹਿੰਦੀ ਕਿ ਲੜਾਈ ਝਗੜਾ ਅਗਲਾ ਵੀ ਵੇਖੇ, ਗਲਤ ਅਸਰ ਪਵੇ। ਪਤਾ ਕਿੰਨੀ ਵੱਡੀ ਕੰਪਨੀ ਦਾ ਮਾਲਕ ਹੈ ਦਿੱਲੀ? ਤੂੰ ਤੇ ਨਾਮ ਨਹੀਂ ਸੁਣਿਆ ਹੋਣਾ ਕਦੀ, ਗਿੱਲ ਕੰਪਨੀ। ਹੂੰ, ਤੂੰ ਕਿੱਥੇ?
ਚਲੋ ਕੋਈ ਨਹੀਂ ਭਾਬੀ ਜੀ।
ਜਾਓ ਫਿਰ ਹੁਣ ਭਾਜੀ ਜਾਓ, ਹੱਥ ਜੋੜੇ ਤੁਹਾਡੇ ਅੱਗੇ, ਜਾਓ।
ਹੱਥ ਕਿਉਂ ਜੋੜਦੇ ਹੋ ਇਹੋ ਜਿਹੇ ਅੱਗੇ?
ਤੇ ਹੋਰ ਕੀ, ਉਹ ਜਾਣ ਦਾ ਨਾਂ ਹੀ ਨਹੀਂ ਲੈਣ ਡਿਆ।
ਜਾਓ, ਇੱਥੇ ਸਾਡੇ ਘਰ
ਚਲੋ ਠੀਕ ਹੈ, ਚੱਲ ਜਾਂਦੇ।
ਪ੍ਰਾਹੁਣੇ ਆਉਣ ਵਾਲੇ, ਮੁੰਡੇ ਨੇ ਆਉਣਾ, ਮੈਂ ਤੇ ਚਾਹ ਪਾਣੀ ਬਣਾ ਲੈ, ਭੇਜੋ। ਲੈ, ਮੰਮੀ ਦੀ ਮਿਸ ਕਾਲ ਆਈ ਹੋਈ ਹੈ। ਹੈਲੋ ਮੰਮੀ। ਹੂੰ ਮੁੰਡਾ ਕਿੱਥੇ ਆਇਆ ਹਾਲੇ ਤੱਕ? ਇੰਤਜ਼ਾਰ ਤੇ ਕਰਦੀ ਪਈ ਆ। ਆਹੋ, ਇਹਨਾਂ ਨੇ ਵੀ ਜਾਣਾ ਕੰਮ ਥੋੜਾ। ਕੀ ਆ ਗਿਆ ਵੇ? ਇੱਥੇ ਕੋਈ ਨਹੀਂ ਆਇਆ ਮੁੰਡਾ। ਮੰਮੀ, ਕੀ ਨਾਮ ਮੁੰਡੇ ਦਾ? ਅਮਨ? ਅਮਨ ਹੈ ਨਾਮ ਮੁੰਡੇ ਦਾ? ਚਲੋ ਮੰਮੀ, ਮੈਂ ਤੁਹਾਨੂੰ ਨਾ ਬਾਅਦ ਚ ਕਾਲ ਕਰਦੀ। ਓਕੇ। ਹੈ ਕੀ ਅਮਨ ਹੈ?
ਉਹ ਕਿੱਧਰ ਚੱਲੀ ਐ?
ਦੋ ਮਿੰਟ ਆਈ ਮੈਂ। ਅਮਨ, ਇੱਕ ਮਿੰਟ ਰੁਕਣਾ।
ਹਾਂਜੀ ਭਾਬੀ।
ਤੂੰ ਕਿਹੜੇ ਕੰਮ ਆਇਆ ਸੀ? ਦੱਸ ਤੇ ਸਹੀ ਮੈਨੂੰ।
ਚਲੋ ਛੱਡੋ ਭਾਬੀ ਜੀ,
ਨਹੀਂ ਨਹੀਂ, ਤੂੰ ਅੰਦਰ ਆ ਤੇ ਮੈਨੂੰ ਦੱਸ ਕੰਮ ਕਿਹੜਾ ਹੈ।
ਉਹ ਰਹਿਣ ਦਿਓ, ਹੁਣ ਮੈਂ ਚੱਲਿਆ ਕੀ।
ਨਹੀਂ ਨਹੀਂ ਨਹੀਂ, ਜਾਣ ਦੀ ਲੋੜ ਨਹੀਂ, ਦੋ ਮਿੰਟ ਮੈਨੂੰ ਕੰਮ ਤੇ ਦੱਸ ਕੇ ਜਾ ਅੰਦਰ। ਮੇਰੀ ਗੱਲ ਤੇ ਸੁਣੋ, ਦੱਸੋ ਤੇ ਸਹੀ ਕਿਹੜੇ ਕੰਮ ਆਏ?
ਤੂੰ ਫੇਰ ਲੈ ਆਈ ਮੈਨੂੰ? ਉਹ ਚੰਗਾ ਭਲਾ ਭੇਜਿਆ ਉਹਨੂੰ, ਫੇਰ ਮੁੜ ਕੇ ਕੋਈ ਉਹ ਬਾਹਰ ਆ ਜਾਏਗਾ ਕੋਈ ਵੀ, ਤੂੰ ਫੇਰ ਲੈ ਆਈ ਹੈ, ਕੀ ਗੱਲ ਹੈ?
ਮੰਮੀ ਦਾ ਨਾ ਫੋਨ ਆਇਆ ਤੇ ਮੰਮੀ ਕਹਿੰਦੇ ਮੁੰਡੇ ਦਾ ਨਾਮ ਅਮਨ ਹੈ ਤੇ ਗਿੱਲ ਕੰਪਨੀ ਦਾ ਮਾਲਿਕ।
ਹਾਂ। ਤੇ ਅਮਨ ਤੇ ਠੀਕ ਆ, ਤੇ ਗਿੱਲ ਕੰਪਨੀ ਦਾ ਮਾਲਕ ਥੋੜ੍ਹਾ ਹੈ।
ਇਹੀਓ ਹੀ ਹੈ।
ਚਲੋ ਛੱਡੋ ਭਾਬੀ ਜੀ, ਉਹਨਾਂ ਨੂੰ ਨਹੀਂ ਯਕੀਨ ਤੇ ਫਿਰ ਮੈਂ ਜਾਂਦਾ।
ਇਹੀਓ ਹੈ।
ਤੇ ਇਹਨੇ ਕਦੋਂ ਕਿਹਾ ਗਿੱਲ ਕੰਪਨੀ ਦਾ ਮਾਲਕ ਆ? ਤੇ ਜੇ ਹੋਏਗਾ ਵੀ ਆਪਣੇ ਘਰ ਹੋਏਗਾ, ਸਾਨੂੰ ਕੀ ਲੈਣਾ ਨਾਲ ਤੋਂ?
ਆਹੋ, ਸਾਨੂੰ ਕੀ ਹੈ, ਜੋ ਇਹਨੇ ਕੀਤਾ ਉਹ ਚਾਰ ਪੈਸੇ ਜੇਬ 'ਚ ਆ ਗਏ, ਕੰਮ ਕਾਰ ਵਧੀਆ ਹੋ ਗਏ ਤੇ ਨੀਤਾਂ ਬੜੀ ਸਾਫ਼ ਹੋ ਜਾਂਦੀਆਂ, ਨੀਤਾਂ ਤੇ ਮਾੜੀਆਂ ਰਹਿੰਦੀਆਂ ਨੇ। ਸਾਨੂੰ ਨਹੀਂ ਰਿਸ਼ਤਾ ਮਨਜ਼ੂਰ ਹੈਗਾ।
ਚਲੋ ਰਹਿਣ ਦਿਓ, ਨਹੀਂ ਮਨਜ਼ੂਰ ਤੇ ਫਿਰ।
ਪੂਜਾ ਵਾਸਤੇ ਰਿਸ਼ਤਾ ਬਹੁਤ ਵਧੀਆ, ਮੁੰਡਾ ਵੀ ਸ਼ਰੀਫ ਹੈ।
ਸ਼ਰੀਫ ਹੈ? ਤੂੰ ਹੀ ਕਰੈਕਟਰਲੈਸ ਕੀਤਾ ਇਹਨੂੰ, ਤੂੰ ਹੀ ਕਿਹਾ ਕਿ ਕਰੈਕਟਰਲੈਸ ਹੈਗਾ ਹੈ। ਤੇ ਸ਼ਰੀਫ ਹੁਣ ਸ਼ਰੀਫ ਕਿਸ ਤਰ੍ਹਾਂ ਹੋ ਗਿਆ? ਚਾਰ ਪੈਸੇ ਆ ਗਏ ਉਹਦੇ ਕੋਲ, ਕੰਮ ਕਾਰ ਵਧੀਆ ਹੋ ਗਿਆ, ਕੰਪਨੀ ਆਪਣੀ ਹੋ ਗਈ ਤੇ ਸ਼ਰੀਫ ਹੋ ਗਿਆ।
ਮੁੰਡੇ 'ਚ ਕੋਈ ਕਮੀ ਨਹੀਂ ਹੈਗੀ, ਕਾਰੋਬਾਰ ਵੀ ਵਧੀਆ, ਮੁੰਡਾ ਸ਼ਰੀਫ ਵੀ ਹੈ।
ਅੱਛਾ।
ਮੇਰੀ ਭੈਣ ਨੂੰ ਇਹੋ ਜਿਹਾ ਮੁੰਡਾ ਚਾਹੀਦਾ ਹੈ।
ਯਾਰ, ਤੇਰੇ ਦਿਮਾਗ 'ਚ ਕੋਈ ਨੁਕਸ ਹੈਗਾ ਥੋੜਾ?
ਨੁਕਸ ਨਹੀਂ ਹੈ।
ਤੇ ਫੇਰ ਇਹਨੂੰ ਬਾਰ-ਬਾਰ ਅੱਜ ਤੋਂ ਚਾਰ ਸਾਲ ਪਹਿਲਾਂ ਕੀ ਕਿਹਾ ਸੀ ਉਹਨੂੰ? ਤੈਨੂੰ ਭੁੱਲ ਗਈ, ਆਪਣਾ ਆਪ ਟਾਈਮ ਭੁੱਲ ਗਈ ਹੈ?
ਮੈਂ ਕੁਛ ਨਹੀਂ ਭੁੱਲੀ, ਮੈਨੂੰ ਸਭ
ਤੇ ਉਹ ਉਹੋ ਜਿਹੇ ਇਨਸਾਨ ਨਾਲ ਆਪਾਂ ਜ਼ਿੰਦਗੀ ਬਤੀਤ ਕਰ ਲਾਂਗੇ? ਆਹ ਰਿਸ਼ਤੇਦਾਰੀ ਬਣਨ ਜਾ ਰਹੀ ਹੈ, ਮਹਾਂ ਕਿਤੇ ਤੋੜੀ ਹੈ ਤੇ ਹੁਣ ਤੂੰ ਨਵੀਂ ਰਿਸ਼ਤੇਦਾਰੀ ਕੱਢੀ ਜਾਂਦੀ ਪਈ ਹੈ।
ਉਹਦੇ 'ਚ ਕੋਈ ਨੁਕਸ ਨਹੀਂ ਹੈ। ਦੱਸਦੀ ਹਾਂ ਮੈਂ ਚਾਰ ਸਾਲ ਪਹਿਲੇ ਕੀ ਹੋਇਆ ਸੀ। ਇਹਨੇ ਮੇਰਾ ਕੋਈ ਹੱਥ ਨਹੀਂ ਫੜਿਆ, ਕੋਈ ਮੇਰੇ ਤੇ ਗੰਦੀ ਨਿਗਾਹ ਨਹੀਂ ਰੱਖੀ। ਮੈਂ ਮੈਨੂੰ ਹੀ ਬਰਦਾਸ਼ਤ ਨਹੀਂ ਸੀ ਹੁੰਦਾ ਤੇ ਇਹਦਾ ਖਰਚਾ ਸਾਰਾ ਚੁੱਕਿਆ ਹੋਇਆ ਸੀ। ਮੈਂ ਕਹਿੰਦੀ ਸੀ ਇਹ ਤੇ ਹੁਣ ਘਰ ਹੀ ਲੁਟਾ ਦੋਗੇ ਤੁਸੀਂ ਇਹਦੇ ਤੇ ਸਾਰਾ। ਇਸ ਕਰਕੇ ਮੈਂ ਇਹਦੇ ਤੇ ਝੂਠਾ ਇਲਜ਼ਾਮ ਲਾਇਆ ਸੀ।
ਝੂਠਾ ਇਲਜ਼ਾਮ ਤੂੰ ਇੱਥੇ ਲਾਇਆ? ਤੈਨੂੰ ਸ਼ਰਮ ਨਹੀਂ ਆਈ ਬਿਲਕੁਲ ਵੀ? ਇੰਨੀ ਬੇਸ਼ਰਮ ਹੋ ਗਈ ਤੂੰ ਆਪਣੇ ਲਾਲਚ ਪਿੱਛੇ ਕਿ ਮੈਂ ਉਹਦੀ ਹੈਲਪ ਨਾ ਕਰ ਸਕਾਂ। ਹੈਲਪ ਕਰਨੀ ਚੰਗੀ ਗੱਲ ਹੁੰਦੀ ਹੈ, ਮੇਰੀ ਵੀ ਹੈਲਪ ਉਹਨਾਂ ਦੇ ਫਾਦਰ ਨੇ ਕੀਤੀ ਸੀ, ਜੇ ਮੈਂ ਹੈਲਪ ਕਰਦਾ ਤੈਨੂੰ ਕੀ ਹੁੰਦਾ ਪਿਆ ਸੀਗਾ? ਤੇ ਤੂੰ ਇਹੋ ਜਿਹਾ ਇਲਜ਼ਾਮ ਲਾਇਆ ਮੇਰੇ ਭਰਾ ਵਰਗੇ ਤੇ, ਤੈਨੂੰ ਸ਼ਰਮ ਨਹੀਂ? ਉਹ ਵਿਚਾਰਾ ਫਿਰ ਚੁੱਪ, ਅੱਜ ਵੀ ਚੁੱਪ। ਉਹ ਰਿਸ਼ਤਾ ਲੈਣ, ਰਿਸ਼ਤਾ ਕਰਨ ਵਾਸਤੇ ਵੀ ਆ ਗਿਆ ਤੇਰੀ ਭੈਣ ਨਾਲ। ਤੈਨੂੰ ਪਤਾ ਸੀ ਇਹਦੀ ਭੈਣ ਹੈਗੀ ਹੈ?
ਹਾਂਜੀ।
ਇਹ ਤੋਂ ਬਾਅਦ ਕੀ ਲਾ ਅੰਦਾਜ਼ਾ ਲਾਏਂਗੇ ਇਹਦੀ ਸ਼ਰੀਫੀ ਦਾ? ਤੈਨੂੰ ਬੇਸ਼ਰਮ ਨੂੰ ਅਕਲ ਨਾ ਆਈ ਤੈਨੂੰ ਹੈ?
ਚਲੋ ਛੱਡੋ ਭਾਜੀ, ਗਲਤੀਆਂ ਸਾਰਿਆਂ ਕੋਲ ਹੁੰਦੀਆਂ।
ਅਮਨ, ਅਮਨ, ਮੈਨੂੰ ਮਾਫ ਕਰ ਦੇ ਜੋ ਮੈਂ ਕੀਤਾ। ਮੇਰੇ
ਬਹੁਤ ਵੱਡੀ ਗਲਤੀ ਕੀਤੀ ਇਹਨੇ।
ਨਹੀਂ ਭਾਬੀ ਜੀ, ਤੁਸੀਂ ਮਾਫੀ ਨਾ ਮੰਗੋ।
ਮੇਰੀ ਭੈਣ ਨਾਲ ਬਦਲਾ ਨਾ ਲਈ ਤੇ ਉਹਦੇ ਨਾਲ ਰਿਸ਼ਤਾ ਕਰ ਲਿਆ। ਉਹ ਵੀ ਬਹੁਤ ਚੰਗੀ ਕੁੜੀ ਹੈ।
ਨਹੀਂ ਨਹੀਂ ਭਾਬੀ ਜੀ, ਜੇ ਮੈਂ ਬਦਲਾ ਲੈਣਾ ਹੁੰਦਾ ਨਾ, ਫਿਰ ਮੈਂ ਰਿਸ਼ਤੇ ਵਾਸਤੇ ਹਾਂ ਨਹੀਂ ਕਰਨੀ।
ਬਹੁਤ ਵਧੀਆ ਮੁੰਡਾ ਹੈ।
ਚਲੋ ਯਾਰ,
ਮੈਂ ਹੀ ਗਲਤ ਸਾਂ। ਦੋ ਭਰਾਵਾਂ 'ਚ ਫਿੱਕ ਪਾਈ।
ਸੌਰੀ ਯਾਰ, ਮੇਰੇ ਵੱਲੋਂ ਵੀ ਸੌਰੀ। ਸਹੀ ਪੁੱਛੋ ਤੇ ਤੇ ਹੋਰ ਕੀ, ਜਦੋਂ ਜਦੋਂ ਜਨਾਨੀ ਇਹੋ ਜਿਹੀ ਟੱਕਰ ਜੇ, ਬੰਦਾ ਕੀ ਕਰੇਗਾ ਦੱਸੋ?
ਨਹੀਂ ਭਾਜੀ, ਤੁਸੀਂ ਸੌਰੀ ਕਿਉਂ ਮੰਗਦੇ ਜੀ? ਤੁਹਾਨੂੰ ਜਦੋਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈ।
ਮੈਂ ਸ਼ਰਮਿੰਦਾ ਹਾਂ ਤੇਰੇ ਅੱਗੇ, ਸਹੀ ਪੁੱਛੇ ਤੇ।
ਨਹੀਂ ਨਹੀਂ, ਤੁਸੀਂ ਸ਼ਰਮਿੰਦੇ ਨਾ ਹੋ, ਅੱਜ ਸੱਚਾਈ ਸਾਹਮਣੇ ਆ ਗਈ ਨਾ।
ਅੱਜ ਕੁਦਰਤੀ ਸਾਹਮਣੇ ਆ ਗਈ, ਮੈਂ ਤਾਂ ਸਾਰੀ ਉਮਰ ਹਨੇਰੇ 'ਚ ਹੀ ਰਹਿਣਾ ਸੀਗਾ।
ਚਲੋ ਛੱਡੋ ਹੁਣ ਗੁੱਸੇ ਗਿਲੇ।
ਇਹ ਇਹ ਲੇਡੀਜ਼ ਦਾ ਸਿਸਟਮ ਇਹੋ ਹੀ ਹੈਗਾ, ਇਹ ਜਨਾਨੀ ਇਸ ਤਰ੍ਹਾਂ ਹੈ ਕਿ ਆਪਣਾ ਜਦੋਂ ਲੋੜ ਹੋਵੇ ਨਾ ਆਪਣੀ, ਉਹ ਗਧੇ ਨੂੰ ਬਾਪ ਬਣਾ ਲੈਂਦੀ ਹੈ ਤੇ ਜਦੋਂ ਲੋੜ ਆਪਣਾ ਟਾਈਮ ਨਿਕਲ ਜਾਏ ਤਾਂ ਉਹ ਲੱਤ ਮਾਰ ਦਿੰਦੀ ਹੈ।
ਚਲੋ ਛੱਡੋ ਹੁਣ ਗੁੱਸੇ ਗਿਲੇ ਸਾਰੇ, ਆਪਾਂ ਆਪਾਂ ਜਿਹੜੀਆਂ ਪੁਰਾਣੀਆਂ ਗੱਲਾਂ ਭੁਲਾਈਏ ਤੇ ਨਵਾਂ ਰਿਸ਼ਤਾ ਸ਼ੁਰੂਆਤ ਹੋਣੀ ਹੈ ਤੇ ਆਪਾਂ ਉਹ ਕੰਮ ਕਰੀਏ। ਹਾਂਜੀ, ਚਲੋ ਮੈਂ ਆਇਆ ਬੜੀ ਦੂਰੋਂ ਆ, ਭੁੱਖ
ਠੀਕ।
ਚੱਲ
ਚੱਲ ਅਮਨ
ਲੱਗੀ ਹੈ।
ਬੈਠ, ਚੱਲ ਚਾਹ ਬਣਾ ਕੇ ਲਿਆਵਾਂ।
ਆ।
ਆ ਜਾਓ।
ਚਾਹ ਨਹੀਂ, ਪਹਿਲਾਂ ਰੋਟੀ ਬਣਾ ਦਿਓ, ਮੈਨੂੰ ਭੁੱਖ ਲੱਗੀ ਹੈ।
ਚਲੋ ਰੋਟੀ ਬਣਾ ਲੈ, ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਅੱਜ ਦੀ ਸਟੋਰੀ ਇਸ ਤਰ੍ਹਾਂ ਸੀ ਕਿ ਇੱਕ ਅੱਜ ਆਪਾਂ ਇੱਕ ਲੇਡੀਜ਼ ਦੇ ਕਹਿਣ ਤੇ, ਜਨਾਨੀ ਦੇ ਕਹਿਣ ਤੇ ਵਿਸ਼ਵਾਸ ਕੀਤਾ ਤੇ ਆਪਣਾ ਘਰ ਤੋੜਨ ਵੱਲ ਤੁਰ ਪਏ, ਆਪਣੇ ਰਿਸ਼ਤੇ ਤੋੜਨ ਵੱਲ ਤੁਰ ਪਏ। ਲੇਕਿਨ ਸੁਣੋ, ਜਨਾਨੀ ਦੀ ਵੀ ਸੁਣੋ, ਲੇਕਿਨ ਬਿਨਾਂ ਪ੍ਰੂਫ ਤੋਂ ਨਹੀਂ। ਜੇ ਕੋਈ ਪ੍ਰੂਫ ਹੈਗਾ ਹੈ ਤੇ ਫੇਰ ਹੀ ਉਹਦੇ ਵੀ ਗੱਲ ਸੁਣੋ, ਨਹੀਂ ਤੇ ਨਾ ਸੁਣੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਮੇਰੇ ਚਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸਪੋਰਟ ਕਰੋ।